ਟਰੈਕਟਰ ਨਾਲ ਚੱਲ ਰਹੀ ਇਹ ਮਸ਼ੀਨ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਨਵੀਂ ਖੋਜ ਹੈ। ਇਹ ਮਸ਼ੀਨ ਦਿਨਾਂ ਦਾ ਕੰਮ ਘੰਟਿਆਂ 'ਚ ਕਰਦੀ ਹੈ। ਹੋਰ ਤਾਂ ਹੋਰ ਇਸ ਦੀ ਵਰਤੋਂ ਨਾਲ ਲੇਬਰ ਦਾ ਖਰਚਾ ਵੀ ਬਚਦਾ ਹੈ। ਹੁਣ ਤੁਹਾਡੇ ਮਨ 'ਚ ਸਵਾਲ ਹੋਵੇਗਾ ਕਿ ਇਹ ਟਰੈਕਟਰ ਨਾਲ ਚੱਲਣ ਵਾਲੀ ਮਸ਼ੀਨ ਕੰਮ ਕੀ ਕਰਦੀ ਹੈ? ਜੀ ਹਾਂ, ਇਹ ਮਸ਼ੀਨ ਕੰਮ ਕਰਦੀ ਹੈ ਗੋਡੀ ਦਾ। ਇਹ ਕਤਾਰਾਂ ਤੋਂ ਕਤਾਰਾਂ ਦੇ ਫਾਸਲੇ ਵਾਲੀਆਂ ਫਸਲਾਂ ਵਿੱਚ ਬੜੀ ਆਸਾਨੀ ਨਾਲ ਗੋਡੀ ਦਾ ਕੰਮ ਕਰਦੀ ਹੈ। ਇਹ ਮਸ਼ੀਨ ਪੈਂਤੀ ਹਾਰਸ ਪਾਵਰ ਟਰੈਕਟਰ ਨਾਲ ਚਲਾਈ ਜਾ ਸਕਦੀ ਹੈ। ਗੰਨੇ ਦੀ ਫਸਲ ਲਈ ਇਹ ਮਸ਼ੀਨ ਬੜੀ ਫਾਇਦੇਮੰਦ ਹੈ।
ਇਹ ਉਹਨਾਂ ਫਸਲਾਂ 'ਚ ਗੋਡੀ ਕਰਨ ਵਾਸਤੇ ਹੈ ਜਿਨ੍ਹਾਂ ਵਿੱਚ ਕਤਾਰ ਤੋਂ ਕਤਾਰ ਦਾ ਫਾਸਲਾ ਵੱਧ ਹੈ, ਵਧੇਰੇ ਹੈ, ਤਕਰੀਬਨ ਪੰਤਾਲੀ ਸੈਂਟੀਮੀਟਰ, ਦੋ ਫੁੱਟ ਜਾਂ ਉਸ ਤੋਂ ਵਧੇਰੇ ਹੈ। ਜ਼ਿਆਦਾ ਜ਼ਰੂਰਤ ਉਹਨਾਂ ਫਸਲਾਂ 'ਚ ਪੈਂਦੀ ਹੈ ਜਿਵੇਂ ਗੰਨਾ ਹੈ, ਜਿਨ੍ਹਾਂ 'ਚ ਅਸੀਂ ਬਾਰ-ਬਾਰ ਪਾਣੀ ਲਾਉਂਦੇ ਹਾਂ ਤੇ ਬਾਰ-ਬਾਰ ਸਾਨੂੰ ਗੋਡੀ ਕਰਨੀ ਪੈਂਦੀ ਹੈ। ਦੋਸਤੋ, ਜਿਵੇਂ ਆਪਾਂ ਨੂੰ ਪਤਾ ਹੈ, ਖੇਤੀ ਕਾਮਿਆਂ ਦੀ ਗਿਣਤੀ ਜਿਹੜੀ ਹੈ ਉਹ ਘਟ ਰਹੀ ਹੈ। ਔਖਾ ਕੰਮ ਕਰਨਾ ਹੁਣ ਕਾਮੇ ਪਸੰਦ ਨਹੀਂ ਕਰਦੇ ਤੇ ਤਕਰੀਬਨ ਜਿਹੜਾ ਹੈ ਗੰਨੇ 'ਚ ਇੱਕ ਵਾਰ ਗੋਡੀ ਦਾ ਜਿਹੜਾ ਖਰਚਾ ਹੈ ਉਹ ਤਕਰੀਬਨ ਦੋ ਤੋਂ ਢਾਈ ਹਜ਼ਾਰ ਰੁਪਏ ਦੇ ਕਰੀਬ ਪੈ ਜਾਂਦਾ ਹੈ। ਅਸੀਂ ਆਪਣੇ ਤਜਰਬਿਆਂ 'ਚ ਜਾਂ ਜਿਹੜੇ ਜ਼ਿਮੀਂਦਾਰਾਂ ਦੇ ਖੇਤਾਂ ਵਿੱਚ ਇਸ ਮਸ਼ੀਨ ਨਾਲ ਗੋਡੀ ਕੀਤੀ ਹੈ, ਉੱਥੇ ਅਸੀਂ ਇਹ ਦੇਖਿਆ ਹੈ ਕਿ ਜਦੋਂ ਇੱਕ ਵਾਰ ਅਸੀਂ ਇਸ ਮਸ਼ੀਨ ਨਾਲ ਗੋਡੀ ਕਰ ਦਿੰਦੇ ਹਾਂ ਤਾਂ ਤਕ- ਜਿਹੜੀ ਲੇਬਰ ਹੈ ਉਹ ਤਕਰੀਬਨ ਹਜ਼ਾਰ ਕੁ ਰੁਪਈਆ ਹੀ ਲੈਂਦੀ ਹੈ। ਇਹ ਜਿਹੜੀ ਮਸ਼ੀਨ ਹੈ, ਜਿਹੜੀ ਕਤਾਰਾਂ ਵਿੱਚ ਲੱਗੀ ਹੋਈ ਫਸਲ ਦੇ ਵਿੱਚ ਜਿਹੜਾ ਫਾਸਲਾ ਹੈ ਉਹਨੂੰ ਬਹੁਤ ਚੰਗੀ ਤਰ੍ਹਾਂ ਗੁੱਡ ਦਿੰਦੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਮਿੱਟੀ ਬਹੁਤ ਮਹੀਨ ਸ਼ੱਕਰ ਵਾਂਗ ਹੋ ਜਾਂਦੀ ਹੈ ਤੇ ਜਿਹੜਾ ਵੀ ਖਰ ਖਰਪਤਵਾਰ ਵਿੱਚ ਹੈ ਉਹ ਕੱਟ ਕੇ ਵਿੱਚ ਹੀ ਮਿਕਸ ਹੋ ਜਾਂਦਾ ਹੈ। ਜਿਹੜੇ ਖਰਪਤਵਾਰ ਨੇ ਉਹ ਹਰੀ ਖਾਦ ਬਣ ਜਾਂਦੇ ਨੇ, ਉਹ ਵੀ ਸਾਡੀਆਂ ਖਾਦਾਂ ਹੀ ਨੇ। ਜਿਹੜੀ ਆਪਣਾ ਰਵਾਇਤੀ ਗੋਡੀ ਦਾ ਢੰਗ ਹੈ, ਉਹਦੇ 'ਚ ਅਸੀਂ ਇਹਨਾਂ ਨੂੰ ਕੱਢ ਕੇ ਬਾਹਰ ਕਰ ਦਿੰਦੇ ਹਾਂ। ਜਿਹੜੀ ਜ਼ਮੀਨ ਹੈ ਉਹ ਖੁੱਲ੍ਹ ਜਾਂਦੀ ਹੈ।
ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਮਸ਼ੀਨ ਤੁਹਾਡੇ ਲਈ ਕਿੰਜ ਲਾਹੇਵੰਦ ਹੈ। ਇਹ ਮਸ਼ੀਨ ਗੰਨੇ ਦੀ ਫਸਲ 'ਚ ਇੱਕ ਘੰਟੇ ਵਿੱਚ ਇੱਕ ਏਕੜ 'ਚ ਗੋਡੀ ਕਰ ਦਿੰਦੀ ਹੈ, ਜਦਕਿ ਲੇਬਰ ਇਹੀ ਕੰਮ ਨੂੰ ਇੱਕ ਦਿਹਾੜੀ ਲਗਾ ਦਿੰਦੀ ਹੈ। ਇਸ ਮਸ਼ੀਨ ਦੀ ਵਰਤੋਂ ਨਾਲ ਪ੍ਰਤੀ ਏਕੜ ਵਿੱਚ ਗੋਡੀ ਕਰਨ ਨਾਲ ਕਰੀਬ ਦੋ ਹਜ਼ਾਰ ਰੁਪਏ ਦਾ ਖਰਚਾ ਬਚਦਾ ਹੈ। ਇਹ ਮਸ਼ੀਨ ਨਦੀਨਾਂ ਨੂੰ ਖਾਦ ਬਣਾ ਦਿੰਦੀ ਹੈ, ਜਿਸ ਦਾ ਫਸਲ ਨੂੰ ਕਾਫੀ ਫਾਇਦਾ ਹੁੰਦਾ ਹੈ। ਇਸ ਦੀ ਵਰਤੋਂ ਨਾਲ ਕੀਟਨਾਸ਼ਕਾਂ ਦੇ ਵੀ ਖਰਚੇ ਬਚਦੇ ਨੇ।
ਇੰਨਾ ਹੀ ਨਹੀਂ, ਗੋਡੀ ਕਰਨ ਵਾਲੀ ਇਹ ਮਸ਼ੀਨ ਪਾਣੀ ਦੀ ਵੀ ਬਚਤ ਕਰਨ ਵਿੱਚ ਸਹਾਇਕ ਹੁੰਦੀ ਹੈ।
ਤੇ ਥੱਲੜੀ ਮਿੱਟੀ ਤੇ ਉੱਪਰ ਦੀ ਜਿਹੜੀ ਸਤ੍ਹਾ ਦਾ ਸੰਪਰਕ ਜਿਹੜਾ ਹੈ ਉਹ ਟੁੱਟ ਜਾਂਦਾ ਹੈ ਤੇ ਜਿਹੜਾ ਕੈਪਿਲਰੀ ਐਕਸ਼ਨ ਦੇ ਨਾਲ ਪਾਣੀ ਨੇ ਉੱਪਰ ਆ ਕੇ ਉੱਡਣਾ ਹੈ, ਜਿਹੜਾ ਸਾਨੂੰ ਬਾਰ-ਬਾਰ ਪਾਣੀ ਲਾਉਣਾ ਪੈਂਦਾ ਹੈ, ਉਹਦੀ ਜਿਹੜੀ ਜ਼ਰੂਰਤ ਹੈ ਉਹ ਕੁਝ ਹੱਦ ਤੱਕ ਘਟ ਜਾਂਦੀ ਹੈ।
ਗੋਡੀ ਕਰਨ ਵਾਲੀ ਮਸ਼ੀਨ ਪੀ ਏ ਯੂ ਦੇ ਮਾਹਿਰਾਂ ਨੇ ਬਣਾਈ ਹੈ। ਇਸ ਮਸ਼ੀਨ ਦੀ ਕੀਮਤ ਕਰੀਬ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਹੈ। ਇਸ ਦੀ ਖਰੀਦ ਤੇ ਹਾਲੇ ਕੋਈ ਸਬਸਿਡੀ ਨਹੀਂ ਹੈ, ਪਰ ਜੇਕਰ ਸਰਕਾਰ ਸਬਸਿਡੀ ਮੁਹੱਈਆ ਕਰਵਾ ਦੇਵੇ ਤਾਂ ਕਿਸਾਨ ਇਸ ਨੂੰ ਆਸਾਨੀ ਨਾਲ ਖਰੀਦ ਸਕਦੇ ਨੇ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.